ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ, ਕਿਉਂਕਿ ਸਾਡਾ ਕਾਰਜ ਹੀ ਰੁੱਖਾਂ ਨੂੰ ਲਾਉਣਾ ਅਤੇ ਰੁੱਖਾਂ ਨੂੰ ਜਿਹੜੇ ਪੁਰਾਣੀਆਂ ਝਿੜੀਆਂ ਨੂੰ ਰਿਵਾਈਵ ਕਰਨ 'ਤੇ ਲੱਗੇ ਹੋਏ ਹਾਂ, ਤਾਂ ਕਿ ਪੰਜਾਬ ਦਾ ਜਿਹੜਾ ਮੁੜ ਸੁਰਜੀਤ ਹੋ ਸਕੇ, ਜਿਹੜਾ ਜੰਗਲਾਤ ਦਾ ਰਕਬਾ ਹੈਗਾ। ਜਿਵੇਂ ਅਸੀਂ ਮੋਗੇ ਜ਼ਿਲ੍ਹੇ 'ਚ ਅੱਜ ਐਂਟਰ ਕੀਤੇ ਹੋਏ ਹਾਂ, ਪਹਿਲਾਂ ਲੋਹਗੜ੍ਹ ਪਿੰਡ ਗਏ, ਉੱਥੇ ਝਿੜੀ ਫਲਾਈਆਂ ਦੀ ਝਿੜੀ ਦੇਖੀ, ਉੱਥੇ ਇਹਨੂੰ ਕਵਰ ਕੀਤਾ। ਹੁਣ ਅਸੀਂ ਪਿੰਡ ਇੰਦਗੜ੍ਹ ਪਹੁੰਚੇ ਹੋਏ ਹਾਂ। ਇੱਥੇ ਬਾਬਾ ਚਾਈ ਲੱਭਾ ਜੀ ਦੀ ਜਗ੍ਹਾ ਹੈਗੀ ਹੈ। ਇਹ ਝਿੜ੍ਹੀ ਸ਼ਰੀਫ਼ ਇਹਦਾ ਨਾਮ ਹੈਗਾ ਜਗ੍ਹਾ ਦਾ। ਮਤਲਬ ਨਾਂ ਤੋਂ ਹੀ ਦੇਖੋ ਤੁਸੀਂ ਝਿੜ੍ਹੀ ਸ਼ਰੀਫ਼, ਇਹ ਜਿਹੜੀ ਜਗ੍ਹਾ 'ਚ 100 ਕਿੱਲਿਆਂ 'ਚ ਝਿੜੀ ਹੈ, ਮਤਲਬ ਕਹਿਣ ਦਾ। ਤਾਂ ਸਾਡਾ ਜਿਹੜਾ ਮਕਸਦ ਹੈਗਾ, ਪੰਜਾਬ ਦੀਆਂ ਅਲੱਗ-ਅਲੱਗ ਇਲਾਕਿਆਂ 'ਚ ਜਦੋਂ ਜਾਂਦੇ ਹੈਗੇ ਆ, ਕੋਸ਼ਿਸ਼ ਕਰਦੇ ਜਦੋਂ ਝਿੜੀਆਂ ਹੋਣ ਜਾਂ ਗੁਰੂ ਘਰ ਰੁੱਖਾਂ ਦੇ ਨਾਂ ਪਿੱਛੇ ਹੋਣ, ਤਾਂ ਉਹਨੂੰ ਅਸੀਂ ਰਿਕਾਰਡ 'ਚ ਲਿਆ ਰਹੇ ਹਾਂ। ਅਤੇ ਇਹ ਪੰਜਾਬ ਦੀ ਝਿੜੀ ਹੈਗੀ ਹੈ ਮੋਗੇ ਜ਼ਿਲ੍ਹੇ 'ਚ, ਪਿੰਡ ਇੰਦਗੜ੍ਹ ਪਿੰਡ ਆ। ਤਾਂ ਇਹਨੂੰ ਵੀ ਅਸੀਂ ਅੱਜ ਰਿਕਾਰਡ 'ਚ ਲਿਆਂਦਾ। ਇੱਥੇ ਰੁੱਖ ਅਸੀਂ ਦੇਖੇ ਹੈਗੇ ਆ, ਇਹਦੇ ਵਿੱਚ ਬਹੁਤ ਪੁਰਾਤਨ ਬੋਹੜ ਖੜ੍ਹੇ ਆ, ਪਿੱਪਲ ਖੜ੍ਹਾ, ਸਾਡੇ ਪਿੱਛੇ ਇੱਕ ਵਣ ਦਾ ਰੁੱਖ ਖੜ੍ਹਾ, 250-300 ਸਾਲ ਪੁਰਾਣਾ ਕਹਿ ਰਹੇ ਇੱਥੇ ਦੇ ਜਿਹੜੇ ਬਾਬੇ ਹੈਗੇ ਆ, ਸਾਨੂੰ ਦੱਸਦੇ ਹੈਗੇ ਵੀ ਬਹੁਤ ਪੁਰਾਣਾ ਵਣ ਦਾ ਰੁੱਖ ਆ ਅਤੇ ਲੋਕ ਇੱਥੇ ਸ਼ਰਧਾ ਨਾਲ ਬਹੁਤ ਮੱਥਾ ਟੇਕਣ ਆਉਂਦੇ ਆ ਅਤੇ ਬਹੁਤ ਹੀ ਭਾਰੀ ਇੱਥੇ ਮੇਲਾ ਲੱਗਦਾ ਹੈਗਾ। ਅਤੇ ਹੋਰ ਇਹਦੇ ਵਿੱਚ ਕਰੀਰ ਹੈਗੇ ਆ, ਜੰਡ ਹੈਗੇ ਆ। ਤਾਂ ਇਹ ਸਾਰੇ ਰੁੱਖ ਜਿਹੜੇ ਵਿੱਚ ਫਲਾਈਆਂ, ਇੱਥੇ ਵੀ ਫਲਾਈਆਂ ਹੈਗੀਆਂ। ਤੁਹਾਨੂੰ ਪਿੱਛੇ ਦਿਖਾ ਦਾਂਗੇ ਕਿੰਨੀਆਂ ਫਲਾਈਆਂ, ਬਹੁਤ ਹੀ ਪੁਰਾਣੀਆਂ ਅਤੇ ਬਹੁਤ ਪੁਰਾਤਨ ਫਲਾਈਆਂ ਲੱਗੀਆਂ ਹੋਈਆਂ। ਅਤੇ ਇਹ ਬਹੁਤ ਵੱਡਾ ਇੱਕ ਰਿਕਾਰਡ 'ਚ ਆਈਆਂ ਇੰਨੀਆਂ ਫਲਾਈਆਂ। ਅਤੇ ਪਰ ਇੱਥੇ ਤਰਾਸਦੀ ਇੱਕ ਹੋਰ ਹੈਗੀ ਆ ਵੀ ਇੱਕ ਸਾਈਡ 'ਤੇ ਫਲਾਈਆਂ ਜੰਗਲ ਤਾਂ ਹੈ, ਪਰ ਪਰਲੀ ਸਾਈਡ 'ਤੇ ਪਹਾੜੀ ਕਿੱਕਰ ਬਹੁਤ ਖੜ੍ਹੀ ਆ, ਜਿਹਨੂੰ ਕਿ ਆਪਾਂ ਨੂੰ ਅਗਰੈਸਿਵ ਕੋਲੋਨਾਈਜ਼ਰ ਆ। ਤਾਂ ਉਹਨੂੰ ਕਿਸੇ ਨਾ ਕਿਸੇ ਸਮੇਂ 'ਚ ਪੰਜਾਬ ਨੂੰ ਆਪਣੀ ਧਰਤੀ ਜਦੋਂ ਮੁੜ ਸੁਰਜੀਤ ਕਰਨ ਦੀ ਗੱਲ ਆਈ ਤਾਂ ਉਹਨੂੰ ਕੱਢਣਾ ਪੈਣਾ ਹੈਗਾ। ਤਾਂ ਹੌਲੀ ਹੌਲੀ ਆਪਾਂ ਨੂੰ ਉਹ ਸਾਰਾ ਜਿਹੜਾ ਪਹਾੜੀ ਕਿੱਕਰਾਂ ਨੂੰ ਕੱਢ ਕੇ ਫਲਾਈਆਂ, ਜੰਡ, ਰੇਰੂ ਇਹ ਲਾਉਣੇ ਪੈਣੇ ਆਪਾਂ। ਤਾਂ ਇਸ ਕਰਕੇ ਇਹ ਝਿੜੀ ਜਿਹੜੀ ਹੈਗੀ ਆ ਬਹੁਤ ਵੱਡੀ ਇੱਕ ਫੈਲੀ ਹੋਈ ਹੈ। ਪਰ ਫਿਰ ਵੀ ਇਹ ਜਿਹੜੀ ਝਿੜੀਆਂ ਹੈਗੀਆਂ, ਇਹਦੇ ਵਿੱਚ ਆਪਾਂ ਐਗਰੋ ਫੋਰੈਸਟਰੀ ਜਿਹੜੀ ਸਿਸਟਮ ਹੈਗਾ, ਟਿੰਬਰ ਵਿੱਚ ਲਾਇਆ ਹੋਇਆ ਹੈਗਾ, ਕਿਉਂਕਿ ਲੱਕੜ ਦੀ ਲੋੜ ਪੈਂਦੀ ਹੈਗੀ ਹੈ। ਪਰ ਸਾਡਾ ਹੱਕ ਬਣਦਾ ਹੈਗਾ ਜਿਹੜੀਆਂ ਸਾਡੀਆਂ ਇਹ ਜਿਹੜੀ ਝਿੜੀਆਂ ਪੁਰਾਤਨ ਹੁੰਦੀਆਂ, ਉਹ ਸਾਡੇ ਪੁਰਾਣੇ ਰੁੱਖ ਵਿੱਚ ਰਹਿਣ ਤਾਂ ਬਹੁਤ ਚੰਗਾ ਹੈ, ਕਿਉਂਕਿ ਸਾਡੇ ਉਹ ਪੰਜਾਬ ਦੇ ਪਤਾ ਨਹੀਂ ਕਿਹੜੇ ਸਮਿਆਂ ਤੋਂ ਉੱਥੇ ਰੁੱਖ ਹੁੰਦੇ ਹੈਗੇ ਆ। ਤਾਂ ਇੱਥੇ ਵੀ ਜਿਹੜਾ ਸਫੈਦਾ ਖੜ੍ਹਾ, ਤਾਂ ਕਿਸੇ ਸਮੇਂ ਜਦੋਂ ਕਿਤੇ ਆਊਗਾ ਤਾਂ ਮਤਲਬ ਕਹਿੰਦਾ ਲੱਕੜ ਵਾਸਤੇ ਜ਼ਰੂਰ ਵਰਤੀ ਜਾਊਗੀ, ਪਰ ਉੱਥੇ ਜਿਹੜੇ ਪੁਰਾਤਨ ਪੰਜਾਬ ਦੇ ਹੈਗੇ ਆ ਰੁੱਖ ਜਿਹੜੇ ਹੈਗੇ, ਜਿਵੇਂ ਫਲਾਈਆਂ ਹੋ ਗਈਆਂ, ਜੰਡ ਹੋ ਗਿਆ, ਰੇਰੂ ਹੋ ਗਿਆ, ਜਿਵੇਂ ਪਿੱਛੇ ਵਣ ਦੇਖਦੇ ਹੋ, ਵਣ ਹੋ ਗਿਆ, ਪੀਲੂ ਹੋ ਗਿਆ, ਰੋਹੀੜੇ ਹੋ ਗਏ, ਇਹ ਜਿਹੜੇ ਸਾਡੇ ਪੰਜਾਬ ਦੇ ਪੁਰਾਤਨ ਰੁੱਖ ਆ, ਇਹਨਾਂ ਝਿੜੀਆਂ ਨੂੰ ਮੁੜ ਸੁਰਜੀਤ ਕਰਨ ਦੀ ਵੀ ਲੋੜ ਕਿਤੇ ਪੈਣੀ ਆਉਣ ਵਾਲੇ ਸਮੇਂ 'ਚ, ਕਿਉਂਕਿ ਸਾਡੇ ਕੋਲ ਸਾਡੀ ਜਨਰੇਸ਼ਨ ਨੂੰ ਜਿਹੜੀ ਹੈਗੀ ਆ ਉਹ ਦਿਖਣੇ ਨਹੀਂ ਹੈਗੇ ਰੁੱਖ। ਇਹ ਵਣ ਤਾਂ ਹੁਣ ਸੰਭਾਲਿਆ ਹੋਇਆ, ਇਹਦੀ ਉਮਰ ਹਜੇ ਹੋਰ ਲੰਬੀ ਹੋ ਸਕਦੀ ਹੈ, ਪਰ ਸਾਨੂੰ ਨਵੇਂ ਸਿਰਿਓਂ ਵਿੱਚ ਵੀ ਇਹਨਾਂ ਰੁੱਖਾਂ ਨੂੰ ਸਾਨੂੰ ਇੰਟਰੋਡਿਊਸ ਕਰਨਾ ਚਾਹੀਦਾ ਜਿਹੜੇ ਪੁਰਾਤਨ ਸਾਡੇ ਪੰਜਾਬ ਦੇ ਹੈਗੇ ਆ। ਤਾਂ ਬੇਨਤੀ ਹੈ ਫਿਰ ਤੋਂ ਪ੍ਰਵਾਨ ਕਰੋ, ਜੇ ਤੁਹਾਡੇ ਕਿਸੇ ਪਿੰਡ ਵਿੱਚ ਝਿੜੀ ਪੁਰਾਤਨ ਖੜ੍ਹੀ ਆ, ਉਹਦੇ ਵਿੱਚ ਕਿਰਪਾ ਕਰਕੇ ਟਿੰਬਰ ਨੂੰ ਵਿੱਚ ਨਾ ਵਾੜਿਆ ਜਾਵੇ, ਉਹ 'ਚ ਡੇਕਾਂ ਨਾ ਵਾੜੀਆਂ ਜਾਣ, ਉਹ 'ਚ ਪਪੂਲਰ ਨਾ ਵਾੜਿਆ, ਸਫੈਦਾ ਨਾ ਵਾੜਿਆ ਜਾਵੇ। ਉਹਨਾਂ ਝਿੜੀਆਂ ਦੇ ਵਿੱਚ ਜਿਹੜੇ ਪੁਰਾਤਨ ਰੁੱਖ ਮੌਜੂਦ ਆ, ਉੱਥੋਂ ਸਾਡੀ ਜਿਹੜੀ ਰਾਊਂਡ ਗਲਾਸ ਫਾਊਂਡੇਸ਼ਨ ਨਰਸਰੀ ਹੈਗੀ ਆ, ਇਹ ਸਾਰੇ ਪੰਜਾਬ ਦੇ ਪੁਰਾਤਨ ਰੁੱਖ ਤਿਆਰ ਕਰਦੇ ਅਸੀਂ। ਰਾਜਸਥਾਨ ਤੋਂ ਸੀਡ ਆਉਂਦਾ ਬਹੁਤ, ਅਸੀਂ ਆਪ ਇਕੱਠਾ ਕਰਦੇ ਸੀਡ, ਤਾਂ ਉਹ ਰੁੱਖਾਂ ਨੂੰ ਤਿਆਰ ਕਰਦੇ ਹਾਂ।
ਜਿਨ੍ਹਾਂ ਇਹ ਝਿੜੀਆਂ ਦੇ ਵਿੱਚ ਰੁੱਖ ਲਾਉਣੇ ਆ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਐਵੇਂ ਕੋਈ ਜਿਹੜਾ ਪੰਜਾਬ ਦਾ ਆਪਦਾ ਰੁੱਖ ਨਹੀਂ ਹੈਗਾ ਉਹਨੂੰ ਆਪਾਂ ਇੰਟਰੋਡਿਊਸ ਨਾ ਕਰੀਏ ਇਹਨਾਂ ਝਿੜੀਆਂ 'ਚ। ਇਹਨਾਂ ਦੀ ਝਿੜੀਆਂ ਦੀ ਜਿਹੜੀ ਹਾਲਾਤ ਹੈਗੀ ਆ ਉਹਨੂੰ ਸੈੱਟ ਕਰੀਏ। ਮਤਲਬ ਤੁਹਾਡੇ ਪਿੰਡ ਵਿੱਚ ਕਿੱਥੇ ਝਿੜੀ ਖੜ੍ਹੀ ਆ ਸਾਨੂੰ ਤੁਸੀਂ ਦੱਸੋ। ਅਸੀਂ ਪੰਜਾਬ ਦੇ ਵਿੱਚ ਇਹ ਰੁੱਖ ਲਗਾਉਣ ਦੀ ਮੁਹਿੰਮ ਦੇ ਤਹਿਤ ਅਸੀਂ ਘੁੰਮਦੇ ਰਹਿੰਦੇ ਹਾਂ, ਮੂਵ ਕਰਦੇ ਰਹਿੰਦੇ ਹਾਂ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਵਿੱਚ। ਜੇ ਤੁਹਾਡੇ ਪਿੰਡ ਵਿੱਚ ਗੁਰੂ ਘਰ ਹੈਗਾ, ਉਹ ਰੁੱਖਾਂ ਦੇ ਨਾਂ 'ਤੇ ਪਿੱਛੇ ਗੁਰੂ ਘਰ ਜਿਵੇਂ ਫਲਾਹੀ ਸਾਹਿਬ, ਜੰਡ ਸਾਹਿਬ, ਰੇਰੂ ਸਾਹਿਬ ਬਣੇ ਹੋਏ ਆ ਪੰਜਾਬ ਦੇ, ਜੇ ਤੁਹਾਡੇ ਪਿੰਡ ਵੀ ਰੁੱਖਾਂ ਦੇ ਪਿੱਛੇ ਗੁਰੂ ਘਰ ਬਣਿਆ ਉਹਨੂੰ ਅਸੀਂ ਕਵਰ ਕਰਾਂਗੇ। ਜੇ ਤੁਹਾਡੇ ਪਿੰਡ ਕੋਈ ਝਿੜੀ ਪੁਰਾਤਨ ਖੜ੍ਹੀ ਆ, ਪੁਰਾਤਨ ਰੁੱਖ ਖੜ੍ਹੇ ਆ, ਉਹਨੂੰ ਤੁਸੀਂ ਫਟਾਫਟ ਕੋਸ਼ਿਸ਼ ਕਰੋ ਸਾਂਭਣ ਦੀ ਅਤੇ ਸਾਨੂੰ ਤੁਸੀਂ ਦੱਸੋ ਤਾਂ ਕਿ ਅਸੀਂ ਉਹਨੂੰ ਆਪਦੇ ਰਿਕਾਰਡ 'ਚ ਲਿਆਈਏ। ਇਹਨੂੰ ਸਾਇੰਟੀਫਿਕ ਵੇ ਨਾਲ ਆਉਣ ਵਾਲਾ ਸਮਾਂ ਜਿਹੜਾ ਸਾਇੰਸ ਕਹਿੰਦੀ ਆ, ਸਾਡੇ ਜਿਹੜੇ ਸਾਇੰਸ ਕਹਿੰਦੀ ਆ ਉਸ ਦੇ ਹਿਸਾਬ ਨਾਲ ਇਹ ਝਿੜੀਆਂ ਨੂੰ ਰਿਵਾਈਵ ਕੀਤਾ ਜਾਵੇ, ਕਿਉਂਕਿ ਜਿਹੜਾ ਸੀਡ ਦਾ ਸੋਰਸ ਵੀ ਬਹੁਤ ਇੰਪੋਰਟੈਂਟ ਆ, ਜਰਮ ਪਲਾਜ਼ਮ ਜਿਹੜਾ ਹੈ ਕਿੱਥੋਂ ਆ ਰਿਹਾ, ਕਿਵੇਂ ਹੋ ਰਿਹਾ, ਉਹ ਬਹੁਤ ਸਾਰਾ ਇੰਪੋਰਟੈਂਟ ਹੁੰਦਾ। ਇਸ ਲਈ ਇਹ ਝਿੜੀਆਂ ਨੂੰ ਮੁੜ ਸੁਰਜੀਤ ਕਰਨ ਦਾ ਅਸੀਂ ਕੋਸ਼ਿਸ਼ ਕਰਾਂਗੇ। ਜਿੰਨੇ ਪੰਜਾਬ ਦੇ ਬਹੁਤ ਸਾਰੇ ਕਰ ਵੀ ਰਹੇ ਆ, ਜਿਵੇਂ ਮਹਿਲ ਕਲਾਂ ਸੋਢੇ ਪਿੰਡ ਆ, ਉੱਥੇ ਇੱਕ ਝਿੜੀ ਨੂੰ ਰਿਵਾਈਵਲ ਵੱਲ ਲੱਗੇ ਹੋਏ ਆ, ਉਹਦੇ ਵਿੱਚ ਕਰੀਰ ਲੱਗਿਆ, ਬਹੁਤ ਸਾਰਾ ਕਰੀਰਾਂ ਦਾ ਬਾਗ ਆ, ਪਰ ਵਿੱਚ ਉਹਦੇ ਪੈਚ ਬਹੁਤ ਖਾਲੀ, ਉਹਦੇ ਵਿੱਚ ਅਸੀਂ ਪੁਰਾਤਨ ਪੰਜਾਬ ਦੇ ਰੁੱਖ ਭਰਨ ਲੱਗੇ। ਇਸ ਤਰ੍ਹਾਂ ਹੀ ਬਹੁਤ ਸਾਰੀਆਂ ਝਿੜੀਆਂ ਜਿਹੜੀਆਂ ਹੈਗੀਆਂ ਪੰਜਾਬ ਦੀਆਂ, ਅਸੀਂ ਤੁਹਾਡੇ ਨਾਲ ਮਿਲ ਕੇ ਉਹਨੂੰ ਰਿਵਾਈਵ ਕਰ ਸਕਦੇ ਹਾਂ। ਅਤੇ ਬੇਨਤੀ ਆ ਫਿਰ ਪ੍ਰਵਾਨ ਕਰਿਓ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੇ ਜਿਵੇਂ ਆਹ 100 ਕਿੱਲੇ ਝਿੜੀ ਪਈ ਹੈ, ਇਹ ਥੋੜ੍ਹੀ ਜਿਹੀ ਮੁਰਸਦੀ ਦੀ ਲੋੜ ਹੈਗੀ ਹੈ ਇਹਨੂੰ, ਮਤਲਬ ਕਹਿੰਦਾ ਇੰਦਗੜ੍ਹ ਪਿੰਡ ਵਿੱਚ। ਤਾਂ ਇਸ ਤਰ੍ਹਾਂ ਹੀ ਪੰਜਾਬ ਦੀਆਂ ਹੋਰ ਵੀ ਝਿੜੀਆਂ ਬਹੁਤ ਪਈਆਂ, ਤਾਂ ਉਹਨੂੰ ਵੀ ਰਿਵਾਈਵਲ ਦੀ ਲੋੜ ਹੈ ਇਸ ਸਮੇਂ 'ਚ, ਕਿਉਂਕਿ ਰੁੱਖ ਇਹ ਮਿਲਦੇ ਨਹੀਂ ਹੈਗੇ ਪੁਰਾਤਨ 'ਚ। ਜਿਵੇਂ ਜੰਡ ਆ, ਆਮ ਤੁਹਾਨੂੰ ਪ੍ਰਾਈਵੇਟ ਨਰਸਰੀ 'ਚ ਕਿਤੇ ਨਹੀਂ ਮਿਲਣਗੇ, ਫਲਾਈ ਤੁਹਾਨੂੰ ਕਿਤੇ ਨਹੀਂ ਮਿਲੂਗੀ, ਇਹ ਸਾਡੀ ਨਰਸਰੀਆਂ 'ਚ ਅਵੇਲੇਬਲ ਆ। ਕਿਉਂਕਿ ਕਈ ਵਾਰ ਇਹ ਹੁੰਦਾ ਹੈਗਾ ਬੰਦੇ ਨੂੰ ਉਹ ਜਿਹੜੀ ਝਿੜੀ 'ਚ ਬੂਟੇ ਹੁੰਦੇ ਕਿਤੇ ਮਿਲਦੇ ਨਹੀਂ, ਉਹ ਬੰਦਾ ਤਾਂ ਥੱਕ ਹਾਰ ਜਾਂਦਾ। ਜਿਵੇਂ ਸਾਡੇ ਇੱਕ ਰੇਰੂ ਸਾਹਿਬ ਗੁਰਦੁਆਰਾ ਸੀਗਾ ਮਾਛੀਵਾੜੇ ਕੋਲ, ਉੱਥੇ ਮਤਲਬ ਕਹਿੰਦਾ ਰੇਰੂ ਦਾ ਹੁਣ ਮੁੱਢ ਮੌਜੂਦ ਆ, ਉਹਨੇ ਮੁੱਢ ਸੰਭਾਲਿਆ ਹੋਇਆ। ਅਸੀਂ ਉਹਨੂੰ ਪੁੱਛਿਆ ਵੀ ਰੇਰੂ ਦਾ ਰੁੱਖ ਤੁਸੀਂ ਇੱਥੇ ਲਾ ਲੈਂਦੇ ਦੁਬਾਰਾ ਉਹਨੇ ਗੁਰੂ ਸਾਹਿਬ ਦੀ ਯਾਦ ਵਿੱਚ, ਉਹਨਾਂ ਨੇ ਕਿਹਾ ਵੀ ਸਾਨੂੰ ਰੇਰੂ ਦਾ ਰੁੱਖ ਨਹੀਂ ਮਿਲਿਆ। ਇਸ ਲਈ ਰੁੱਖ ਮਿਲਣੇ ਵੀ ਜਿਹੜੇ ਪੁਰਾਤਨ ਰੁੱਖ ਮਿਲਣੇ ਬੜੇ ਔਖੇ, ਰੇਰੂ ਦਾ ਰੁੱਖ ਮਿਲਦੇ ਨਹੀਂ ਕਿਸੇ ਪਾਸੇ। ਇਸ ਲਈ ਬੇਨਤੀਆਂ ਪ੍ਰਵਾਨ ਕਰੋ, ਸਾਡੇ ਕੋਲ ਹਰ ਚੀਜ਼ ਅਵੇਲੇਬਲ ਆ, ਵਨ ਦੇ ਰੁੱਖ ਅਵੇਲੇਬਲ ਆ, ਪੀਲੂ ਅਵੇਲੇਬਲ ਆ, ਰੇਰੂ ਅਵੇਲੇਬਲ ਆ, ਫਲਾਹੀ ਸਾਡੇ ਕੋਲ ਹੈਗੀ ਆ, ਜੰਡ ਹੈਗੇ ਆ, ਕਰੀਰ ਦੇ ਤਿਆਰ ਕਰਨ ਲੱਗੇ ਹੋਏ ਆ, ਬਰਨੇ ਸਾਡੇ ਕੋਲ ਹੈਗੇ ਆ, ਮਤਲਬ ਸਾਰੇ ਰੁੱਖ ਸਾਡੇ ਕੋਲ ਹੈ ਮਤਲਬ ਮੌਜੂਦ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਆਪਣੀ ਝਿੜੀਆਂ ਨੂੰ ਰਿਵਾਈਵ ਕਰੋ ਅਤੇ ਝਿੜੀਆਂ ਨੂੰ ਰਿਕਾਰਡ 'ਚ ਲਿਆਓ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।